ਮਿਸਰ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਚੋਰੀ ਗੱਡੀ ਕਰਨ ਵਾਲੇ 5 ਦੇ ਮੈਂਬਰਾਂ ਨੂੰ ਕਾਬੂ ਕੀਤਾ ਹੈ ਪੁਲਿਸ ਅਧਿਕਾਰੀ ਮੁਤਾਬਕ 10 ਮੈਂਬਰਾਂ ਦਾ ਗਰੁੱਪ ਸੀ ਤੇ ਇਹਨਾਂ ਵਿੱਚੋਂ 8 ਕਾਬੂ ਕਰ ਲਏ ਗਏ ਨੇ ਤੇ ਦੋਹਾਂ ਦੀ ਜਲਦ ਹਵਾਲੀ ਕੀਤੀ ਜਾਏਗੀ ਪੁਲਿਸ ਅਧਿਕਾਰੀ ਮੁਤਾਬਕ ਇਹ ਗੱਡੀਆਂ ਚੋਰੀ ਕਰਦੇ ਸੰਘ ਤੇ ਇਸ ਤੋਂ ਇਲਾਵਾ ਹੋਰ ਵੀ ਕਈ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ ਤੇ ਇਹਨਾਂ ਤੋਂ ਪੁੱਛ ਕੇ ਕਈ ਵੱਡੇ ਖੁਲਾਸੇ ਹੋ ਸਕਦੇ ਨੇ ਮਾੜੀ ਅੰਸਰਾਂ ਤੇ ਨੱਥਪਾਉਣ ਦੀ ਮੁਹਿੰਮ ਵਿੱਚ ਈਸੀਪੀ ਸਾਊਥ ਅਤੇ ਐਸਐਚਓ ਸੁਲਤਾਨਵਿੰਦ ਦੀ ਟੀਮਾਂ ਨੇ ਇੱਕ ਗਿਰੋਹ ਕਾਬੂ ਕੀਤਾ ਹੈ ਇਹ ਗਰੂ ਪਿਛਲੇ 1 ਮਹੀਨੇ ਤੋਂ ਤਿੰਨ ਜ਼ਿਲ੍ਹਿਆਂ ਵਿੱਚ ਐਕਟਿਵ ਸੀ ਅੰਮ੍ਰਿਤਸਰ ਕਮਿਸ਼ਨਰੀ ਅੰਮ੍ਰਿਤਸਰ ਰੂਰਲ ਅਤੇ ਤਰਨਤਾਰਨ ਵਿੱਚ ਇਹ ਵਕਵਕ ਗੱਡੀਆਂ ਨੂੰ ਚੋਰੀ ਕਰਕੇ ਇੱਕ ਐਸਟੀਮੇਟਡ 18 ਗੱਡੀਆਂ ਇਹਨਾਂ ਨੇ ਚੋਰੀ ਕੀਤੀਆਂ ਨੇ ਪਿਛਲੇ 1 ਮਹੀਨੇ ਵਿੱਚ ਤੇ ਇਹਨਾਂ ਨੂੰ ਡਿਸਮੈਂਟਲ ਕਰਕੇ ਇਹਨਾਂ ਦੀ ਸਪेयर पार्ट्स ਅੱਗੇ ਵੇਚ ਦਿੰਦੇ ਸਨ ਜਾਂ ਫਿਰ ਬਾਕੀ ਸਾਰੇ ਪਾਰਟਸ ਅਗੇ ਸਕ੍ਰੈਪ ਡੀਲਰਸ ਨੂੰ ਵੇਚ ਦਿੰਦੇ ਸਨ ਇਹਦੇ ਵਿੱਚ ਇਹ ਦੱਸਣਾ ਚਾਹਾਂਗੀ ਕਿ ਇਹ ਸਾਰਿਆਂ ਦੇ ਬੈਕਗ੍ਰਾਉਂਡ ਕੋਈ ਮਕੈਨਿਕ ਐ ਕੋਈ ਡੈਂਟਿੰਗ ਪੇਂਟਿੰਗ ਸ਼ਾਪ ਵਿੱਚ ਕੰਮ ਕੀਤਾ ਹੈਗਾ ਕਿਸੇ ਨੇ ਅਤੇ ਸਕ੍ਰੈਪ ਡੀਲਰ ਹਨ ਇਹ ਸਵੇਰ ਦੇ ਟਾਈਮ ਤੇ ਰੈਕੀ ਕਰਦੇ ਸਨ ਇਹਨਾਂ ਦੇ ਰੈਕੀ ਕਰਨ ਵਾਲੇ ਵਹੀਕਲਸ ਵੀ ਰਿਕਵਰ ਹੋ ਗਏ ਨੇ ਅਤੇ ਰਾਤ ਦੇ ਟਾਈਮ ਇਹ ਚੋਰੀਆਂ ਨੂੰ ਅੰਜਾਮ ਕਰਕੇ ਗੋਡਾਊਨ ਵਿੱਚ ਡਿਸਮੈਂਟਲ ਕਰਕੇ ਅੱਗੇ ਟਰਾਂਸਪੋਰਟ ਕਰ ਦਿੰਦੇ ਸਨ ਇਹਦੇ ਵਿੱਚ ਇੱਕ ਬੜਾ ਪੇਨਸ ਟੇਕਿੰਗ ਆਪਰੇਸ਼ਨ ਸੀ ਕਿਉਂਕਿ ਇਹਦੇ ਵਿੱਚ ਅਸੀਂ ਸਾਰੇ ਲਿੰਕੇਜਸ ਨੂੰ ਅਰੈਸਟ ਕੀਤਾ ਹੈ ਜਿਵੇਂ ਕਿ ਰੈਕੀਕਰਨ ਵਾਲੀ ਪਾਰਟੀ ਚੋਰ ਅੱਗੇ ਟ੍ਰਾਂਸਪੋਰਟ ਜਿਹੜੇ ਕਰਦੇ ਸੀਗੇ ਇਸ ਸਕ੍ਰੈਪ ਡੀਲਰਾਂ ਨੂੰ ਸਪेयर पार्ट्स ਦੀਆਂ ਦੁਕਾਨਾਂ ਨੂੰ ਅਤੇ ਜਿਹੜੇ ਸਕ੍ਰੈਪ ਡੀਲਰਸ ਨੇ ਸਾਰਿਆਂ ਨੂੰ ਅਸੀਂ ਕਹਿੰਦਾ ਹੈ ਕਾਬੂ ਇਹਦੇ ਵਿੱਚ ਸਾਡੀ ਰਿਕਵਰੀ ਹੋਈ ਹੈ तकरीबन 18 ਗੱਡੀਆਂ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਉਹਨਾਂ ਦੇ ਇੰਜਨ ਸਪेयर पार्ट्स ਆਦੀ Honda City ਇੱਕ Splendor ਮੋਟਰਸਾਈਕਲ ਦੋ ਛੋਟੇ ਹਾਥੀ ਅਤੇ ਜਿਹੜੇ ਇਹ ਇਕੁਪਮੈਂਟਸ ਯੂਜ਼ ਕਰਦੇ ਸੀਗੇ ਇਸ ਨੂੰ ਅੰਜਾਮ ਦੇਣ ਲਈ ਜਿਵੇਂ ਕਿ ਗੈਸ ਕਟਰਸ ਇਹ ਬੇਜ ਦੇ ਕਿੰਨੇ ਸਮਾਨ ਮਾਲ ਜਿਹੜਾ ਸਾਰਾ ਸਮਾਨ ਉਹ ਇੱਕ ਸਾਧਕ ਬੁਰਦੰਗੀ ਸੀ ਕਿੱਥੇ ਸੈਂਡ ਕਰਦੇ ਸੀ ਕਿਹੜੇ ਰਿਜਰਸੇ ਇਹ ਬੇਸਿਕਲੀ ਜੋ ਚੋਰੀ ਕਰਕੇ ਲੈ ਕੇ ਆਉਂਦੇ ਸੀ ਇਹ ਰਾਤ ਦੇ ਹਨੇਰੇ ਦੇ ਅੰਦਰ ਆਪਣੇ ਗੋਡਾਊਨ ਵਿੱਚ ਪਾਉਂਦੇ ਸੀ ਆਸ-ਪਾਸ ਦੇ ਲੋਕਾਂ ਨੂੰ ਜਿਹੜੇ ਹੋਰ ਗੋਡਾਊਨ ਓਨਰ ਸੀ ਤੇ ਜਿਹੜੇ ਇਹਨਾਂ ਦਾ ਲੈਂਡਲੋਰਡ ਸੀ ਉਹਨਾਂ ਨੂੰ ਇਹਨਾਂ ਨੇ ਕਿਹਾ ਹੋਇਆ ਸੀਗਾ ਕਿ ਆਥਰਾਇਜ਼ਡ ਲੈਜਿਟਿਮੇਟ ਜਿਹੜੀ ਲੋਨ ਡਿਫਾਲਟਰ ਗੱਡੀਆਂ ਹੁੰਦੀਆਂ ਨੇ ਉਹਨਾਂ ਨੂੰ ਡਿਸਮੈਂਟਲ ਕਰਦੇ ਨੇ ਉਤੋਂ ਬਾਅਦ ਇਹਨਾਂ ਨੇ ਆਪਣੇ ਦੋ ਛੋਟੇ ਹਾਥੀ ਰੱਖੇ ਹੋਏ ਸੀ ਜਿਦੇ ਵਿੱਚ ਇਹ ਆਪਣੇ ਸਾਰੇ ਸਪेयर ਪਾਰਟਸ ਪਾ ਕੇ ਜਿਹੜੇ ਕੀ ਅਸੀਂ ਅਗੇਨ ਰਿਕਵਰ ਕਰ ਲਏ ਨੇ ਅੱਗੇ ਵਕ-ਵਕ ਸਕ੍ਰੈਪ ਡੀਲਰਾਂ ਨੂੰ ਵੇਚਦੇ ਸੀ ਇਹਦੇ ਵਿੱਚ ਜਿਹੜੇ ਵੀ ਸਕ੍ਰੈਪ ਡੀਲਰ ਦੀ ਸ਼ਮੂਲੀਅਤ ਪਾਈ ਗਈ ਹੈ ਸਾਰਿਆਂ ਨੂੰ ਅਰੈਸਟ ਕਰਕੇ ਸਾਰਿਆਂ ਦੇ ਗੋਡਾਊਨਸ ਤੇ ਰੇਡ ਕਰਕੇ ਰਿਕਵਰੀ ਕੀਤੀ ਗਈ ਹੈ ਇਹਦੇ ਵਿੱਚ ਤਕਰੀਬਨ 6 ਗੋਡਾਊਨਸ ਤੋ ਅਸੀਂ ਸਾਰੀ ਰਿਕਵਰੀਜ਼ ਇਫੈਕਟ ਕੀਤੀਆਂ ਨੇ ਇਨਾਂ ਨੇ ਅੰਮ੍ਰਿਤਸਰ ਕਮਿਸ਼ਨਰੇਟ ਅੰਮ੍ਰਿਤਸਰ ਰੂਰਲ ਅਤੇ ਤਰਨਤਾਰਨ ਵਿਖੇ ਜਿਵੇਂ ਕਿ ਮੈਂ ਪਹਿਲਾਂ ਕਿਹਾ ਇਹ ਹੋਰ ਵੀ ਵੱਡੀ ਚੋਰੀਆਂ ਨੂੰ ਅੰਜਾਮ ਦੇ ਰਹੇ ਸੀ ਅਜੇ ਤੱਕ ਪੁੱਛਗਿੱਛ ਵਿੱਚ 18 ਗੱਡੀਆਂ ਮੰਨੇ ਨੇ ਤੇ 18 ਗੱਡੀਆਂ ਦੇ ਹੀ ਸਪੈਰ ਪਾਰਟਸ ਰਿਕਵਰ ਹੋਏ ਨੇ ਤੇ ਇਹਨਾਂ ਨੂੰ ਇਹ इजी ਮਨੀ ਲੱਗਦਾ ਸੀ ਸਿンス ਇਹਨਾਂ ਕੋਲ ਕੁਝ ਡੁਪਲੀਕੇਟ ਚਾਬੀਆਂ ਸੀ ਜਿਹੜੀ ਮਾਸਟਰ ਕੀਜ਼ ਕਹਿ ਲੋ ਤੇ ਇਹ ਉਹਨਾਂ ਬੇਸਿਕਲੀ ਜਿਹੜੀ ਲੋ ਐਂਡ ਵਹੀਕਲ ਸੀ ਜਿਵੇਂ ਕਿ ਮਾਰੂਤੀ ਜ਼ੈਨ ਸੈਂਟਰੋ ਆਦੀ ਉਹਨਾਂ ਨੂੰ ਟਾਰਗੇਟ ਕਰਦੇ ਸੀ ਉਹ ਖੋਲ੍ਹਣੀਆਂ ਵੀ इजी ਨੇ ਤੇ ਡਿਸਮੈਂਟਲ ਕਰਨੀਆਂ ਵੀ इजी ਨੇ ਤੇ ਹੁਣ ਜਿਵੇਂ ਕਿ ਇਹਨਾਂ ਦਾ ਹੌਸਲਾ ਵਧ ਰਿਹਾ ਸੀ ਇਹਨਾਂ ਦਾ ਸਕਿੱਲ ਹੋਣ ਹੋ ਰਿਹਾ ਸੀ ਇਹ ਹੋਰ ਗੱਡੀਆਂ ਤੇ ਅਟੈਂਪਟ ਕਰ ਰਹੇ ਸੀ ਜਿਵੇਂ ਕਿ ਇਹਨਾਂ ਨੂੰ ਕਾਬੂ ਕਰਨ ਤੋਂ ਪਹਿਲਾਂ ਇਹਨਾਂ ਨੇ ਇੱਕ ਕੁਆਲਿਸ ਡਿਸਮੈਂਟਲ ਕੀਤੀ ਸੀ ਨਸ਼ੇ ਦੀ ਆਦੀ ਨਹੀਂ ਪਰ ਇਹ ਆਪਣਾ ਈਜ਼ੀ ਮਨੀ ਦਾ ਇੱਕ ਸਾਧਨ ਸੀ ਕਿਉਂਕਿ ਇਹਨਾਂ ਦਾ ਬੈਕਗ੍ਰਾਉਂਡ ਵੀ ਇਹੀ ਸੀ ਮਕੈਨਿਕ ਸਪੈਰ ਪਾਰਟ ਦੀ ਦੁਕਾਨਾਂ ਤੇ ਕੰਮ ਕਰਦੇ ਸਨ ਮੈਮ ਮੋਟਰਸਾਈਕਲ ਵੀ ਕਰਦੇ ਸੀ ਕਿ ਕੱਲੀ ਕੱਢੀ ਨਹੀਂ ਨਹੀਂ ਫਿਲਹਾਲ ਗੱਡੀਆਂ ਦਾ ਹੀ ਸਾਹਮਣੇ ਆਇਆ ਹੈ ਗੋਡਾਊਨ ਨਾਲ ਸਪੈਸ਼ਲੀ ਕੋਈ ਲਿਖਦਾ ਅਸੀਂ ਗੋਡਾਊਨ ਜੀ ਇਹ ਚੋਰਾਂ ਦਾ ਜੇ ਕਹਿੰਦੇ ਤੇ ਇਹਨਾਂ ਦੇ ਦੋ ਗੋਡਾਊਨ ਅਸੀਂ ਅਨਰਥ ਕੀਤੇ ਨੇ ਤੇ ਉੱਥੋਂ ਦੀ ਰਿਕਵਰੀ ਇਫੈਕਟ ਕੀਤੀਆਂ ਨੇ ਤੇ ਬਾਕੀ ਜਿਹੜੇ ਸਕ੍ਰੈਪ ਡੀਲਰਸ ਨੇ ਉਹਨਾਂ ਦੇ ਤਕਰੀਬਨ 4 ਗੋਡਾਊਨ ਇਹਨਾਂ ਦੇ ਇੰਜਨਸ ਅਤੇ ਸਪੈਰ ਪਾਰਟਸ ਨਾਲ ਭਰੇ ਹੋਏ ਸਨ ਕਿੰਨੀ ਦੇ ਇਹ 1 ਮਹੀਨੇ ਤੋਂ ਹੀ ਐਕਟਿਵ ਹੋਏ ਸਨ ਤੇ ਅਸੀਂ ਇਹਨਾਂ ਨੂੰ ਸਕਸੈਸਫੁਲੀ ਕਾਬੂ ਕਰ ਲਿਆ ਪਰ 1 ਮਹੀਨੇ ਦੇ ਅੰਦਰ ਹੀ ਇਹਨਾਂ ਨੇ 18 ਗੱਡੀਆਂ ਨੂੰ ਆਲਰੇਡੀ ਟਾਰਗੇਟ ਕੀਤਾ ਹੋਇਆ ਸੀ। ਉਹ ਕਿੰਨੇ ਕ ਬੰਦੇ ਜੀ? ਇਹ ਟੋਟਲ 10 ਮੈਂਬਰੀ ਗਿਰੋ ਹੈਗਾ। ਇਨਕਲੂਡਿੰਗ ਰੈਕੀ ਪਾਰਟੀ, ਚੋਰ, ਸਕ੍ਰੈਪ ਡੀਲਰ, ਟਰਾਂਸਪੋਰਟੇਸ਼ਨ ਪਾਰਟੀ ਆਦਿ। ਇਹ ਕਿਵੇਂ ਕਰਦੇ ਸੀ ਕਿ ਚੋਰੀ ਕਰਦੇ ਸੀ ਕਿ ਬਲਕਸ ਨੂੰ ਮੀਂਦੇ ਸੀ। ਇਹ ਬੇਸਿਕਲੀ ਸ਼ਵੇਰੇ ਇੱਕ ਇਹਨਾਂ ਦੇ ਕੋਲ Honda City ਸੀ ਤੇ ਇੱਕ ਬਾਈਕ ਸੀ Splendor ਜਿਹੜਾ ਕੀ ਅਗੇਨ ਅਸੀਂ ਰਿਕਵਰ ਕਰ ਲਿਆ ਹੈ। ਇਹ ਉਹਤੇ ਆਪਣੇ ਰੈਕੀ ਕਰਦੇ ਸੀਗੇ। ਰੌਾਟ ਸ਼ਹਿਰ ਵਿੱਚ ਅਤੇ ਫਿਰ ਉਹਨੂੰ ਟਾਰਗੇਟ ਕਰਦੇ ਸੀਗੇ ਰਾਤੀ ਤੇ ਰਾਤੀ ਹੀ ਟ੍ਰਾਂਸਪੋਰਟ ਕਰ ਦਿੰਦੇ ਸੀ ਆਪਣੇ ਗੋਡਾਊਨ ਵਿੱਚ ਸਾਰੇ ਸਾਰੇ ਬੰਦੇ ਫੜੇ ਗਏ ਜੀ ਦੋ ਬੰਦੇ ਰਹਿ ਗਏ ਨੇ ਅਸੀਂ ਉਹਨਾਂ ਨੂੰ ਜਲਦੀ ਕਾਬੂ ਕਰਾਂਗੇ